ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਦੋ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ। ਇੱਕ ਜਿਹੜੀ ਆ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ ਤੇ ਇੱਕ ਤੁਹਾਨੂੰ ਆ ਸੂਈ ਝੋਟੀ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ ਚਾਹੀਦੇ ਆ।
ਚਲੋ ਨਾਮ ਦੱਸ ਦਿਓ ਕਰੀ ਆਪਣਾ ਫਿਰ
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਸ੍ਰੀ ਅਜਨਾਲਾ।
ਤੇ ਫੋਨ ਨੰਬਰ ਬੋਲ ਦਿਓ ਕਰੀ।
9914494925।
ਠੀਕ ਹੈ ਜੀ, ਦੋ ਹੀ ਆ ਫਿਰ?
ਹਾਂਜੀ ਹਰਪ੍ਰੀਤ, ਮੱਝਾਂ ਚਾਰ ਸੀ, ਦੋ ਕੱਲ੍ਹ ਵੇਚੀਆਂ, ਦੋ ਆ ਹੁਣ ਸ਼ਾਮੀ ਆਈਆਂ ਸੀ।
ਅੱਛਾ, ਠੀਕ ਹੈ ਜੀ, ਠੀਕ।
ਹਾਂਜੀ
ਚਲੋ ਫਿਰ ਸ਼ੁਰੂਆਤ ਜਿਹੜੀ ਆਪਾਂ ਆਹ ਵਾਲੀ ਝੋਟੀ ਤੋਂ ਹੀ ਕਰਨੀ ਆ।
ਹਾਂਜੀ।
ਆ ਕੱਟੀ ਜੀ ਇਹਦੇ ਮਗਰ?
ਇਹ ਕੱਟੀ ਹਰਪ੍ਰੀਤ ਜੀ, ਕੱਟੀ ਹਰਪ੍ਰੀਤ ਜੀ ਖਲੀ ਦੀ ਆਂਦੇ, ਖਲੀ ਦੀ ਧੀ ਆ।
ਕੱਟੀ ਬੜੀ ਸਾਂਭੀ ਕਿਸੇ ਨੇ ਨਾ, ਦੁੱਧ ਤਾਂ ਕਾਫੀ ਛੱਡੇ। ਅੱਛਾ, ਠੀਕ ਹੈ। ਕੱਟੀ ਦੇਖ ਸਕਦੇ, ਚੰਗੀ ਸਾਂਭੀ ਆ, ਸੋਹਣੇ ਟੀਕੇ ਦੀ ਕੱਟੀ ਆ ਤੇ ਆਪ ਵੀ ਝੋਟੀ ਸੋਹਣੀ ਆ ਜਿਹੜੀ, ਬਿਲਕੁਲ ਛੋਟਾ ਸਿੰਗ ਆ।
ਹਾਂਜੀ।
ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਹਰਪ੍ਰੀਤ ਜੀ ਪਹਿਲਾ ਸੂਆ ਸੂਈ ਆ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਹਰਪ੍ਰੀਤ ਜੀ ਕੋਈ 15 ਦਿਨ ਲਾਲੇ, ਕੋਈ 18 ਦਿਨ ਲਾਲੇ। ਆ ਕੱਟੀ ਜੇ ਤੇ ਮੂੰਹ ਹਰਪ੍ਰੀਤ ਜੀ ਦੋ ਦੰਦ ਜੇ।
ਆ ਕੱਟੀ ਸਾਹਮਣੇ। ਚੈੱਕ ਕੀਤੇ ਤੁਸੀਂ ਦੰਦ?
ਚੈੱਕ ਕੀਤੇ ਹਰਪ੍ਰੀਤ ਜੀ, ਉੱਥੇ ਚੈੱਕ ਕਰਕੇ ਲਿਆਏ ਆ।
ਤੇ ਦੁੱਧ ਕਿੰਨਾ ਜਿਹਦੇ ਕੋਲ ਹੁਣ?
ਦੁੱਧ ਹਰਪ੍ਰੀਤ ਜੀ ਇਹਦੇ ਥੱਲੇ ਹੈਗਾ ਸੀ 13 ਕਿਲੋ, ਸਾਡੇ ਕੋਲ ਆਣ ਕੇ ਘਟ ਗਏ, ਹੁਣ 11 ਕਿਲੋ ਦੁੱਧ ਦੇ ਥੱਲੇ ਤਿਆਰ ਹੈ।
ਅੱਛਾ, 11 ਕਿਲੋ ਘਰੋਂ ਚਵਾ ਦੋਗੇ?
ਚਵਾ ਕੇ ਦਵਾਂਗੇ ਹਰਪ੍ਰੀਤ ਜੀ ਦੋ ਟਾਈਮ ਬਾਅਦ, ਜਿੱਦਾਂ ਮਰਜ਼ੀ ਵੀਰ ਭਰਾ ਆਣ ਕੇ ਚੋਵੇ।
ਤੋਰੋ ਹਾਂ ਇੱਕ ਵਾਰੀ। ਬਾਕੀ ਚਾਰੂ ਪੂਰੀ ਆ ਜਿਹੜੀ, ਬਿਲਕੁਲ ਛੋਟਾ ਸਿੰਗ ਆ ਜਿਹੜਾ ਇਹਦਾ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਬੋਡੀ ਵੇਟ ਪੱਖੋਂ ਵੇਖੀ ਤੇ ਚੰਗੀ ਆ ਜਿਹੜੀ। ਤੇ ਥਣ ਥਣ ਵੀਰ ਜੀ ਪੂਰੇ ਹੀ ਆ ਬਰੋਬਰ?
ਥਾਣ ਬਰਾਬਰ ਹੈ ਸਾਰਾ ਹਰਪ੍ਰੀਤ ਜੀ, ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਹਰਪ੍ਰੀਤ ਜੀ ਸਾਨੂੰ ਕੋਲ ਘਰ ਵਾਲਿਆਂ ਨੇ 1.5 ਲੱਖ ਮੰਗ ਲਏ, ਅੱਗੋਂ ਆਪਾਂ ਦੱਸੋ ਕਿੰਨੇ ਮੰਗੀਏ?
ਤੁਸੀਂ ਦੋ ਮੰਗ ਲਓ ਫਿਰ, ਹੋਰ ਕੀ ਹੈ।
ਹਾਂਜੀ ਨਹੀਂ, ਆਪਾਂ ਦੋ ਨਹੀਂ ਮੰਗਣੇ, ਲੱਖ ਰੁਪਏ ਦੀ ਦੇ ਦਈਏ ਹਰਪ੍ਰੀਤ ਜੀ।
ਅੱਛਾ, ਨਹੀਂ ਲੱਖ ਦੀ ਨਾ ਦਈਏ, ਕੁਛ ਕਰੀਏ ਮਾਣ ਤਾਨ।
ਹਾਂਜੀ।
ਜੈਸ ਨੋ ਹੀ ਕਰੀਏ, ਕਿੰਨੇ ਦੀ ਦੇ ਦਈਏ? ਲੋਹੜੀ ਆਉਂਦੀ ਆ।
ਇਹ ਹਰਪ੍ਰੀਤ ਜਿਹੜੀ ਆਪਾਂ ਦੇ ਹੀ ਦੇਣੀ ਆ ਨਾ, 85,000 ਚ ਪਹੁੰਚ ਕਰ ਦਾਂਗੇ, ਕਰਦਾ 100 ਕਿਲੋਮੀਟਰ ਤੱਕ ਹਰਪ੍ਰੀਤ ਜੀ।
ਹਾਂਜੀ, 85,000 ਚ ਪਹੁੰਚ 100 ਕਿਲੋਮੀਟਰ ਤੱਕ। ਤੇ ਦੁੱਧ ਜਿਹੜਾ 11 ਕਿਲੋ ਘਰਾਂ ਚੋਂ।
11 ਕਿਲੋ ਬਣਾ ਇਹ ਵੀ ਜਿੱਥੇ ਜਾ ਕੇ ਟਿਕ ਜੂਗੀ ਦੁੱਧ ਫਿਰ 14 15 ਭਾਵੇਂ ਭਰ ਜੇ, ਨਸਲ ਬੜੀ ਹੈ ਹਰਪ੍ਰੀਤ ਜੀ।
ਠੀਕ ਹੈ ਜੀ। ਬਾਕੀ ਥਣ ਥੁਣ ਜਿਹੜੇ ਓਕੇ ਆ ਬਿਲਕੁਲ।
ਓਕੇ ਹਰਪ੍ਰੀਤ ਜੀ।
ਠੀਕ ਹੈ ਜੀ। ਬਾਕੀ ਇਹ ਥਣ ਵੀ ਲਾਗੇ ਤੋਂ ਦੇਖ ਸਕਦੇ ਜੀ ਇੱਕ ਵਾਰੀ।
ਤੇ ਹੁਣ ਜਿਹੜੇ ਤੁਹਾਨੂੰ ਤੋਕੜ ਗੱਭਣ ਦਿਖਾਉਣੀ ਆ, ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ ਹੈ?
ਇਹ ਹਰਪ੍ਰੀਤ ਜੀ ਛਿਆਂ ਦੇ ਉੱਤੇ ਹੀ ਆ, 2-3 ਦਿਨ, 6 ਮਹੀਨੇ ਦੀ ਲਾਓ।
ਅੱਛਾ, ਥੱਲਿਓਂ ਤੇ ਸੱਜਰਾ ਵਾਂਗੂ ਹੀ ਤਿਆਰ ਹੋਈ ਜੇ।
ਹਾਂਜੀ, ਸੱਜਣਾ ਵਾਂਗੂ ਤਿਆਰ ਹੋਈ ਹਰਪ੍ਰੀਤ ਜੀ। ਉਹ ਆਂਦੇ ਵੀ ਜਦੋਂ ਸੱਜਰ ਸੂੰਦੀ 17-18 ਕਿਲੋ ਦੁੱਧ ਦਿੰਦੀ ਆ।
ਅੱਛਾ
ਇਹ ਡੇਅਰੀ ਤੋਂ ਆਪਣਾ ਸੱਜਣ ਹੀ ਜੇ ਕੋ ਲਿਆਏ ਤੇ ਕੋ ਮੱਝਾਂ ਵੀ ਸਾਰੀਆਂ ਚੰਗੀਆਂ ਹੀ ਆ।
ਅੱਛਾ, ਡੇਅਰੀ 'ਚ ਚਲੋ ਮਾਲ ਹੀ ਚੰਗਾ ਹੁੰਦਾ ਵਾ।
ਹਾਂਜੀ, ਅਸੀਂ ਡੇਅਰੀ ਤੋਂ ਹਰਪ੍ਰੀਤ ਜੀ ਲੈ ਕੇ ਆਏ ਆ।
ਤੇ ਕਿੰਨਾ ਹੁਣ ਦੁੱਧ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਕਿਹਨਾਂ ਆਖਣਾ ਝੂਠ ਮਾਰਦਾ, 6 ਮਹੀਨੇ ਕੱਪੜੇ 10 ਕਿਲੋ ਦੁੱਧ ਜੇ ਤਿਆਰ ਜੇ।
10 ਕਿਲੋ ਦੁੱਧ ਹੈਗਾ ਪੱਕਾ ਇਹਦੇ ਕੋਲ?
10 ਕਿਲੋ ਹਰਪ੍ਰੀਤ ਜੀ ਤਿਆਰ, ਜਿੱਦਾਂ ਮਰਜ਼ੀ ਵੀਰ ਭਰਾ ਚੋਲੇ ਕੋਈ ਆਣ।
ਲਿਆ ਫਿਰ ਤੋਰੋ ਇੱਕ ਵਾਰੀ। ਬਾਕੀ ਦੋਵੇਂ ਸੂਈਆਂ ਸਵਾਈਆਂ ਵਾ, ਇੱਕ ਆਹ ਤੋਕੜ ਗੱਭਣ ਆ ਤੇ ਆਹ ਸੱਜਰ ਸੂਈ ਆ। ਦੋਵੇਂ ਆਪਣੀਆਂ ਇੱਥੇ ਆ ਕੇ ਚਵਾਈ ਕਰਕੇ, ਅੱਖੀਂ ਵੇਖ ਕੇ, ਹੱਥੀਂ ਚਵਾਈ ਕਰਕੇ ਫਿਰ ਪਸ਼ੂ ਖੜੋ। ਚੰਗੀ ਤਰ੍ਹਾਂ ਪ੍ਰੋਪਰ ਕੱਦ ਕਾਠ ਦਾ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ। ਜਿਹੜਾ ਕੋਈ ਵੀਰ ਆ ਜਾਂਦਾ ਉਹ ਜ਼ਰੂਰ ਚਵਾਈ ਵੀ ਜ਼ਰੂਰ ਕਰਿਆ ਕਰੋ। ਬਾਕੀ ਕੱਦ ਕਾਠ ਪਿੱਠ ਪੁੜੇ ਪੱਖੋਂ ਇਹ ਵੀ ਜਿਹੜੀ ਚੰਗੀ ਹੈ। ਹਾਂ ਦੇਖ ਸਕਦੇ। ਤੇ ਕੀ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਹਰਪ੍ਰੀਤ ਜਿਹੜਾ ਦੇ ਦੇਣਾ 70,000 ਚ 2000 ਛੱਡ ਦਾਂਗੇ,
68,000 ਚ ਪਹੁੰਚ ਕਰ ਦੇਣੀ ਆ।
68,000 ਪਹੁੰਚ ਕਰ ਦਾਂਗੇ ਹਰਪ੍ਰੀਤ ਜੀ।
ਤੇ 10 ਕਿੱਲੋ ਦੁੱਧ ਹੁਣ ਘਰੋਂ ਚਵਾ ਦੋਗੇ।
10 ਕਿਲੋ ਹਰਪ੍ਰੀਤ ਚਵਾ ਕੇ ਦਵਾਂਗੇ, ਕੋਈ ਵੀਰ ਭਰਾ ਆਣ ਕੇ ਆਪਣੀ ਇੱਥੇ ਤਸੱਲੀ ਕਰ ਲੈਣ।
ਤੇ 6 ਮਹੀਨਿਆਂ ਦੀ ਚੈੱਕ ਪਾਸ ਚ।
ਛਾਂ ਦੇ ਉੱਤੇ 6 ਮਹੀਨੇ ਦੀ ਗਰੰਟੀ ਆਪਣੀ, ਚੈੱਕ ਪਾਸ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹੋ ਬੇਨਤੀ ਵੀ ਇੱਥੇ ਆ ਵੀਰ ਭਰਾ ਕੋਈ ਆਵੇ ਆਪਣੀ ਪਾਸ ਚਵਾਈ ਕਰਕੇ ਖੜੇ ਕੋਈ।
ਪਾਸ ਕਰਕੇ ਤਸੱਲੀ ਕਰਕੇ ਖੜੇ ਹਨਾ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਦਾ ਕਿਹਾ ਕਿ ਇੱਥੇ ਆਓ, ਆਪਣੀ ਤਸੱਲੀ ਕਰਕੇ ਪਾਸ ਕਰਕੇ ਆਪਣੀ ਮਰਜ਼ੀ ਦੇ ਨਾਲ ਤੇ ਆਪਣੀ ਸਮਝ ਨਾਲ ਪਸ਼ੂ ਖੜਿਆ ਕਰੋ। ਜਦੋਂ ਤੱਕ ਪਸ਼ੂ ਪੂਰਾ ਪਸੰਦ ਨਹੀਂ ਹੁੰਦਾ ਉਦੋਂ ਤੱਕ ਆਪਣਾ ਚੰਗੀ ਤਰ੍ਹਾਂ ਸਲਾਹ ਕਰਕੇ ਫਿਰ ਹੀ ਪਸ਼ੂ ਜਿਹੜਾ ਖਰੀਦਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰੀ ਇਹਦੀਆਂ ਮਿਲਕ ਵੇਨ ਜਿਹੜੀਆਂ ਦਿਖਾਉਣ ਵਾਲੀਆਂ ਆਪਣੀਆਂ ਰਹਿ ਗਈਆਂ।